ਵਿਦੇਸ਼ ਭੇਜਣ ਦੇ ਨਾਂ ਤੇ ਇੱਕ 에ਜੰਟ ਵੱਲੋਂ ਗਰੀਬ ਪਰਿਵਾਰ ਨਾਲ 6 ਲੱਖ ਰੁਪਏ ਦੀ ਠੱਗੀ ਕੀਤੀ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਠੱਗੀ ਦਾ ਸ਼ਿਕਾਰ ਹੋਏ ਪਰਿਵਾਰ ਨੇ ਅੰਮ੍ਰਿਤਸਰ ਦੇ ਐਸਐਸਪੀ ਦਫ਼ਤਰ ਵਿਖੇ ਮਰਜ਼ ਪੱਤਰ ਦੇ ਕੇ ਇਨਸਾਫ਼ ਦੀ ਮੰਗ ਕੀਤੀ ਹੈ। ਵਾਲਮੀਕ ਇਸਮਾਨ ਦੇ ਆਗੂ ਕੁਲਦੀਪ ਸਿੰਘ ਨੇ ਦੱਸਿਆ ਕਿ ਇਹ ਪਰਿਵਾਰ ਆਸਟ੍ਰੇਲੀਆ ਜਾਣ ਦੀ ਉਮੀਦ ਨਾਲ ਗਵਿੰਦਰ ਸਿੰਘ ਨਾਂ ਦੇ ਇਦਨ ਤੋਂ ਕੋਲ ਗਿਆ ਸੀ। ਉਦੋਂ ਹੀ ਆਪਣੇ ਦਫ਼ਤਰ ਵਿਖੇ ਵੀਜ਼ਾ ਦਿਖਾ ਕੇ ਵਿਦੇਸ਼ ਤੇ ਜਿੰਨੇ ਲਾਤੇ 50 ਲੱਖ ਰੁਪਏ ਮੰਗੇ ਜਿਸ ਤੋਂ 50 ਲੱਖ ਲੈ ਵੀ ਦੇ ਪਰ ਅਜੇ ਤੱਕ ਨਾ ਕੋਈ ਵੀਜ਼ਾ ਦਿੱਤਾ ਗਿਆ ਨਾ ਟਿਕਟ ਤੇ ਨਾ ਹੀ ਪੈਸੇ ਵਾਪਸ ਕੀਤੇ ਗਏ ਕੀ ਨਾਮ ਤੇ ਆਪਣਾ ਜਸ਼ਮਪ੍ਰੀਤ ਸਿੰਘ ਤੇ ਕੀ ਕੱਲ ਪਤਾ ਜਿਹੜਾ ਐਸਪੀ ਦੇ ਦਫਤਰ ਗਏ ਸਾਰਾ ਇੰਨ ਦਫਤਰੇ ਗਏ ਹਾਂ ਉਥੇ ਇਹਨਾਂ ਨੂੰ ਇਹ ਮੰਗ ਕੀਤੀ ਸੀ ਕਿ ਤੁਹਾਨੂੰ ਬਾਹਰ ਕਲਾਵਾਂਗੇ ਆਸਟ੍ਰੇਲੀਆ ਤੇ ਸਾਡੇ ਕੋਲ ਕਰਕੇ ਵੀਜ਼ਾ ਹੋ ਜਾ ਬਖਾ ਕੇ ਸਾਡੇ ਕੋਲ ਪੈਸੇ ਲੈ ਲੈਣਾ ਸਾਡੇ 3.5 ਲੱਖ ਰੁਪਿਆ ਲੈ ਲਿਆ ਨਾ ਤੇ ਸਾਡੇ ਨਾਲ ਹੁਣ ਸਰ ਟੋਕੇ ਬਾਜੀ ਕਰਨਦੇ ਆ ਹਾਂਜੀ ਟੋਟਲ ਕਿੰਨੇ ਪੈਸੇ ਦਿੱਤੇ 6 ਲੱਖ ਰੁਪਈਆ ਹਾਂਜੀ ਹਾਂਜੀ 6 ਲੱਖ ਜੀ ਕਿੱਥੋਂ ਦਾ ਵੀਜ਼ਾ ਲਾਉਣ ਦੀ ਗੱਲ ਆ ਆਸਟ੍ਰੇਲੀਆ ਦਾ ਹਾਂਜੀ ਹਾਂਜੀ ਵੀਜ਼ਾ ਦਿੱਤਾ ਉਹਨਾਂ ਨੇ ਨਹੀਂ ਸਰ ਕੋਈ ਵੀਜ਼ਾ ਨਹੀਂ ਦਿੱਤਾ ਕਿੰਨੀ ਦੇਰ ਲੱਗ ਗਈ 2.5 ਲੱਖ ਰੁਪਈਆ ਕਾਦੀ ਗੱਲ ਉਹਨਾਂ ਗਰੁੱਪ ਵੀਜ਼ਾ ਗਰੁੱਪ ਵੀਜ਼ਾ ਹੈ ਸਰ ਅੱਛਾ ਜੀ ਹਾਂਜੀ ਤੇ ਸਾਨੂੰ ਕਹਿੰਦੇ ਗਰੁੱਪ ਵੀਜ਼ਾ ਵਿਖਾਇਆ ਹੈ ਸਾਰਾ ਸਾਨੂੰ ਹਾਂ ਹਾਂਜੀ ਤਾਂ ਲੱਗਦਾ ਵੀ ਫੇਕ ਵੀਜ਼ਾ ਵਿਖਾ ਕੇ ਸਾਡੇ ਕੋਲ ਪੈਸੇ ਲੈ ਗਏ ਹਾਂਜੀ ਸਰ ਤੇ ਟੋਟਲ ਕਿੰਨੇ ਪੈਸੇ ਦਿੱਤੇਗੇ ਤੁਹਾਡੇ ਨੂੰ ਅਸੀਂ ਅਸੀਂ 3 ਲੱਖ 7000 ਰੁਪਏ ਦਿੱਤਾ ਜੀ ਕਿੰਨਾ ਚਿਰ ਹੋ ਗਿਆ ਪੈਸੇ ਦਿੱਤੇ 3 ਮਹੀਨੇ ਹੋ ਗਏ ਜੀ ਤੇ ਕੋਣ ਟਰੈਵਲ ਵਾਲੇ ਕੀ ਕਹਿੰਦੇ ਤੁਹਾਨੂੰ ਹੁਣ ਸਰ ਲਾਰਾ ਲਾਈ ਜਾਂਦੇ ਆ ਤੇ ਜੇ ਅਸੀਂ ਅੱਗੇ ਪੈਸਾਂ ਦੀ ਮੰਗ ਕਰਦੇ ਆ ਤੇ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਂਦੇ ਆ ਅੱਛਾ ਜੀ ਹਾਂ ਜਿੰਨਾ ਵੱਲੋਂ ਜਾਨੋਂ ਮਾਰਨ ਦੇ ਦਵਿੰਦਰ ਸਿੰਘ ਦਾ ਉਹ ਕੋਣ ਨੇ ਏਜੰਟ ਆ ਸਰ ਹਾਂ ਜੀ ਤੇ ਪੈਸੇ ਕਿੰਨੇ ਕੈਸ਼ ਦਿੱਤੇ ਸੀ 2 ਲੱਖ ਰੁਪਏ ਤੇ ਬਾਕੀ ਬਾਕੀ ਗੂਗਲ ਪੇ ਕਿਤੇ ਮੰਗ ਕੀ ਕਰਦੇ ਹੁਣ ਸਰ ਮੈਂ ਮੰਗ ਇਹ ਹੀ ਆ ਕਿ ਪੈਸੇ ਸਾਡੇ ਵਾਪਸ ਕੀਤੇ ਜਾਣ। ਹਾਂਜੀ। ਕੀ ਕੀਤਾ ਤੁਹਾਨੂੰ ਕੋਈ ਟਿਕਟ ਵੀਜ਼ਾ ਵਕਾਇਆ ਹੋਵੇ ਜਾਂ ਮੈਡੀਕਲ ਕਰਾਇਆ ਹੋਵੇ? ਵੀਜ਼ਾ ਹੀ ਵਕਾਇਆ ਬਸ ਸਰ। ਮੈਡੀਕਲ ਨਹੀਂ। ਮੈਡੀਕਲ ਵੀ ਕਰਾਇਆ ਹੈ। ਹਾਂਜੀ। ਕਿੱਥੇ ਹੋਇਆ ਮੈਡੀਕਲ? ਮੈਡੀਕਲ ਸਰ ਅੰਮਲਸਰ ਆਇਆ ਹੈ ਬਾਲਾ ਜੀ। ਠੀਕ। ਹਾਂਜੀ। ਤੁਸੀਂ ਤੁਸੀਂ ਕੀ ਮੰਗ ਕਰਦੇ ਪਾ ਜੀ ਐਸਐਸਕੇ ਦੇ ਅਧਿਕਾਰੀ ਨਾਲ ਬਾਬਾ ਜੀ ਕੋਲ ਕੀ? ਹੁਣ ਮੈਂ ਸਰ ਇਹੋ ਹੀ ਮੰਗ ਕਰਦਾ ਜਾਂ ਫਿਰ ਸਾਡੇ ਪੈਸੇ ਵਾਪਸ ਕੀਤੇ ਜਾਣ ਜਾਂ ਫਿਰ ਹਨ ਵੀਜ਼ਾ ਦਿੱਤਾ ਜਾ। ਆਪਣਾ ਕੁਲਦੀਪ ਸਿੰਘ ਨਾਮ ਹੈ ਜੀ ਮੇਰਾ। ਪੰਜਾਬ ਪ੍ਰਧਾਨ ਵਾਲੇ ਮਿਕਸ ਮਾਸੇਵਾਤੋ ਜੀ। ਅੱਜ ਐਸਐਸਪੀ ਦੇ ਆਤੀ ਪੁੱਛਿਓ ਕੀ ਕਹਿਣਾ ਹੈ ਅਸਰ ਅਸੀਂ ਅੱਜ ਐਸਐਸਪੀ ਦਫਤਰ ਇਸ ਮੁੱਦੇ ਵਿੱਚ ਪਹੁੰਚਿਆ ਜੀ ਤੇ ਸਾਡੇ ਕੋਲ ਹਰਦੀਪ ਸਿੰਘ ਜੀ ਪਹੁੰਚੇ ਆ ਜੀ ਉਹਨਾਂ ਦੇ ਬੱਚੇ ਦੇ ਨਾਲ ਕੁਛ 8.3 ਲੱਖ ਰੁਪਏ ਦੀ ਥੱਗੀ ਹੋਈ ਜੀ ਤੇ ਦਵਿੰਦਰ ਸਿੰਘ ਏਜੰਟ ਹੈ ਜੀ ਤੇ 에어ਪੋਰਟ ਜਿਹੜਾ ਦਫਤਰ ਉਹਨਾਂ ਦਾ ਖੁੱਲਾ ਜੀ ਤੇ ਉਹਨਾਂ ਨੇ ਇਹਨਾਂ ਕੋਲੋਂ 6 ਲੱਖ ਦੇ ਵਿੱਚ ਆਸਟ੍ਰੇਲੀਆ ਜਾਣ ਵਾਸਤੇ ਮੰਗੇ ਸੀ ਜਿਸ ਦੇ ਵਿੱਚ ਉਹਨਾਂ ਨੇ 3 ਲੱਖ ਰੁਪਿਆ 7000 ਵਾਪਸ ਲੈ ਲਏ ਉਹਨਾਂ ਕੋਲ ਤੇ ਅਜੇ ਤੱਕ ਕੋਈ ਵੀ ਇਹਨਾਂ ਨੂੰ ਕੋਈ ਵੀਜ਼ਾ ਕੋਈ ਟਿਕਟ ਕੁਛ ਨਹੀਂ ਦਿੰਦਾ ਜੀ ਈ ਸਰਕਾਰ ਨੇ ਕੁਛ ਨਹੀਂ ਜੀ ਇਹਨਾਂ ਨੇ ਏਜੰਟਾਂ ਨੇ ਆਪਣੇ ਜਿਹੜੇ ਨਾ ਠੱਗੀਆਂ ਵਾਸਤੇ ਦਫ਼ਤਰ ਖੋਲ੍ਹਿਆ ਜੀ ਤੇ ਕਾਫੀ ਚਿਰ ਇਹਨਾਂ ਨੇ ਜਾਂਦੇ ਰਹੇ ਉਹਨਾਂ ਕੋਲ ਇਹਨਾਂ ਨੂੰ ਕੋਈ ਵੀ ਉਹਨਾਂ ਡਾਕੂਮੈਂਟ ਨਹੀਂ ਦਿੱਤਾ ਅਜੇ ਤੱਕ ਜੀ ਉਹਨਾਂ ਦਾ ਕਹਿਣਾ ਪਰਿਵਾਰ ਦਾ ਵੀ ਆਪਾਂ ਜਦੋਂ ਪੈਸੇ ਮੰਗੇ ਤਾਂ ਧਮਕੀਆਂ ਵੀ ਲਗਾਈਆਂਗੇ ਹਾਂ ਜੀ ਸੀ ਅਜੇ ਹੁਣੇ ਕਾਲ ਕਰ ਰਹੇ ਸੀ ਉਹਨਾਂ ਕੋਲ ਪੈਸੇ ਮੰਗਦੀ ਕਰ ਰਹੇ ਸੀ ਪਹਿਲਾਂ ਸਾਨੂੰ ਪੈਸੇ ਦਿੱਤੇ ਜਾਣ ਤਾਂ ਹੁਣ ਉਹਨਾਂ ਨੂੰ ਫੋਨ ਤੇ ਕਰਾ ਕਿ ਤੁਹਾਡੇ ਕੋਲ ਜਿੱਥੇ ਜੋਰ ਲੱਗਦਾ ਤੁਸੀਂ ਲੈ ਲਓ ਤੇ ਅਸੀਂ ਪੈਸੇ ਨਹੀਂ ਦੇਣੇ ਤੁਹਾਨੂੰ ਨਹੀਂ ਸਮਝਦੇ ਗਰੀਬ ਪਰਿਵਾਰ ਪਾਈ ਪਾਈ ਜੋੜ ਕੇ ਤੇ ਬਾਹਰ ਜਾਂਦੇ ਸੁਪਨਾ ਕਰਦਾ ਕੀ ਕਹਿੰਦੇ ਸਰ ਏਜੰਟਾਂ ਨੇ ਤੇ ਥੱਗੀਆਂ ਠੋਰੀਆਂ ਵਾਸਤੇ ਆਪਣੇ ਦਫਤਰ ਖੋਲੇ ਜੀ ਤੇ ਗਰੀਬ ਪਰਿਵਾਰ ਨਾਲ ਧੱਕਾ ਹੋ ਰਿਹਾ ਜੀ ਤੇ ਸਾਡੀ ਜਥੇਬੰਦੀ ਕੋਲ ਪਹੁੰਚਿਆ ਜੀ ਅੱਜ ਤੇ ਮੰਗ ਸਾਡੀ ਇਹੋ ਹੀ ਐ ਐਸਐਸਪੀ ਸਾਹਿਬ ਨੂੰ ਤੇ ਇਨ੍ਹਾਂ ਗਰੀਬ ਪਰਿਵਾਰ ਨੂੰ ਇਹਨਾਂ ਦਾ ਜਿਹੜੇ ਪੈਸੇ ਵਾਪਸ ਦਵਾਈ ਜਾਣ ਤੇ ਏਜੰਟਾਂ ਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ ਸਰ ਉਹਨਾਂ ਕੋਲ ਲਾਇਸੈਂਸ ਉਹਨਾਂ ਕੋਲ ਹੈਗਾ ਜਾਂ ਨਹੀਂ ਨਹੀਂ ਸਰ ਉਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈਗਾ ਜੀ ਉਹਨਾਂ ਦਾ ਜਿਹੜਾ ਦੁਕਾਨ ਹੈ ਦਫਤਰ ਹੈ ਉਹਨਾਂ ਦਾ ਸੀਲ ਕੀਤਾ ਜਾਵੇ ਜੀ ਅਗਰ ਨਾ ਮਸਲਾ ਹਲੇ ਤੁਹਾਡੇ ਜੱਥੇ ਪਹੁੰਚਿਆ ਨਹੀਂ ਹਾਂਜੀ ਸਰ ਅਜੇ ਤੱਕ ਜੇ ਕੋਈ ਨਾ ਮਸਲਾ ਹਲ ਨਾ ਹੋਇਆ ਜੀ ਤੇ ਅਸੀਂ ਉੱਚੇ ਪੱਧਰ ਤੇ ਜਾ ਕੇ ਜਿਹੜਾ ਆਪਾਂ ਧਰਨਾ ਲਾਵਾਂਗੇ ਕਿੰਨੇ ਦਿਨ ਦਾ ਪ੍ਰਸ਼ਾਸਨ ਨੂੰ ਟਾਈਮ ਇਹ 1 ਹਫ਼ਤੇ ਦਾ ਟਾਈਮ ਦੇ ਰਹੇ ਜੀ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਸ੍ਰੀ ਸ੍ਰੀ 100 ਵਾਟ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ ਬਹੁਤ ਹੀ ਜਿਹੜੀ ਮਨ ਭਾਗੀ ਗੱਲ ਆ ਕਿ ਜਿਹੜੇ ਏਜੰਟ ਆਪਣੇ ਆਫਿਸ ਖੋਲ ਕੇ ਪੰਜਾਬ ਦੇ ਵਿੱਚ ਜਿਹੜਾ ਸਾਡਾ ਪੰਜਾਬ ਆ ਪੰਜਾਬ ਨੂੰ ਜਿਹੜੇ ਏਜੰਟ ਬਣ ਕੇ ਬਾਹਰ ਦੇ ਕੰਟਰੀਆਂ ਦੇ ਵਿੱਚ ਬੱਚੇ ਭੇਜਣ ਵਾਸਤੇ ਜਿਹੜੀਆਂ ਠੱਗੀਆਂ ਮਾਰ ਰਹੇ ਨੇ ਏਜੰਟ ਤੇ ਅਸੀਂ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਇਹ ਜਿਹੜੇ ਏਜੰਟ ਬਣੇ ਨੇ ਦੁਗਲੀ ਦੁਗਲੀਕਿਟ ਜਾਲੀ ਏਜੰਟ ਬਣ ਕੇ ਜਿਹੜੇ ਠੱਗੀਆਂ ਮਾਰ ਰਹੇ ਨੇ ਤੇ ਘਰਾਂ ਦੇ ਘਰ ਲੁੱਟ ਰਹੇ ਨੇ ਤੇ ਜਿਤਨਾ ਤੁਹਾਨੂੰ ਪਤਾ ਹੈ ਕਿ ਅੱਗੇ ਵੀ ਪਹਿਲਾਂ ਥੋੜਾ ਸਮਾਂ ਪਹਿਲਾਂ ਜਿਤਨਾ ਮੋਦੀ ਸਾਹਿਬ ਨੇ ਉਧਰੋਂ ਜਿਹੜੇ ਬੰਦੇ ਆਏ ਸੀ ਤੇ ਜਿਹੜੇ ਝੂਠ ਮਾਰ ਮਾਰ ਕੇ ਇਹਨਾਂ ਜਿਹੜੇ ਏਜੰਟਾਂ ਨੇ ਪੈਸੇ ਠੱਗੇ ਸੀ ਤੇ ਮੋਦੀ ਸਾਹਿਬ ਨੇ ਉਹਨਾਂ ਨੂੰ ਇਨਸਾਫ ਦਵਾਇਆ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਸਾਡੇ ਕੋਲੋਂ ਇੱਕ ਵੀਰਜੀ ਗਰੀਬ ਪਰਿਵਾਰ ਜਿਹੜੇ ਹਰਛੇ ਸ਼ੀਨੇ ਤੋਂ ਸਾਡੇ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਕੋ ਪਹੁੰਚੇ ਨੇ ਜਿਨ੍ਹਾਂ ਨੂੰ ਜਿਨ੍ਹਾਂ ਦੇ ਕੋਲੋਂ ਇਹਨਾਂ ਨੂੰ 3 ਲੱਖ 7000 ਰੁਪਏ ਦੀ ਜਿਹੜੀ ਠੱਗੀ ਹੋ ਚੁੱਕੀ ਆ ਤੇ ਸਾਡੇ ਕੋਲੋਂ ਜਿਹੜਾ ਸਾਡੀ ਜਥੇਬੰਦੀ ਦੇ ਕੋਲੋਂ ਜਿਹੜਾ ਇਹ ਪਹੁੰਚੇ ਨੇ ਤੇ ਇਨਸਾਫ ਦੀ ਲੈਣ ਦੀ ਇਹਨਾਂ ਨੇ ਸਾਡੇ ਗਾੜੀ ਤਾਂਾਂ ਮਾਰੀਆਂ ਕਿ ਬਾਬਾ ਜੀ ਸਾਡੇ ਨਾਲ ਜਿਹੜੀ ਠੱਗੀ ਹੋਈ ਆ ਤੇ ਅਸੀਂ ਅੱਜ ਐਸਐਸਪੀ ਸਾਹ ਨੂੰ ਮਿਲੇ ਆ ਤੇ ਜਿਹੜੀ ਇਨਸਾਫ ਦੀ ਅਸੀਂ ਮੰਗ ਮੰਗੀ ਆ ਵੀ ਇਹਨਾਂ ਪਰਿਵਾਰ ਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ ਤੇ ਇਹਨਾਂ ਦੋਸ਼ੀਆਂ ਤੇ ਜਿਹੜੀ ਕਾਰਵਾਈ ਕੀਤੀ ਜਾਵੇ ਹਾਂਜੀ ਵੇਖੋ ਜੀ ਜਿਹੜੇ ਠੱਗ ਬੈਠੇ ਨੇ ਜਿਹੜੇ ਠੱਗੀਆਂ ਮਾਰ ਰਹੇ ਨੇ ਤੇ ਉਹਨਾਂ ਦੇ ਜਿਹੜੇ ਆ ਉਹਨਾਂ ਨੇ ਆਫਿਸ ਜਿਹੜੇ ਸਰਕਾਰ ਵੱਲੋਂ ਬੰਦ ਵੀ ਕੀਤੇ ਗਏ ਨੇ ਤੇ ਅਸੀਂ ਹੁਣ ਵੀ ਸਰਕਾਰ ਕੋਲੋਂ ਬੇਨਤੀ ਕਰਦੇ ਆ ਕਿ ਇਹ ਵੀ ਜਿਹੜੇ ਸਾਡੇ ਗਰੀਬ ਪਰਿਵਾਰ ਜਿਨ੍ਹਾਂ ਨੂੰ ਠੱਗੀ ਵੱਜੀ ਆ ਤੇ ਇਹਦਾ ਵੀ ਜਿਹੜਾ ਆਫਿਸ ਜਿਹੜਾ ਪੁਰਾਣੀ ਜੇਲ੍ਹ ਕਮਟਾਲੇ ਦੇ ਸਾਹਮਣੇ ਜਿਹੜਾ ਦਫਤਰ ਇਹਨੇ ਖੋਲਿਆ ਤੇ ਇਹਦਾ ਵੀ ਦਫਤਰ ਜਿਹੜਾ ਸੀਲ ਕੀਤਾ ਜਾਵੇ ਇਹ ਤਿੰਨ ਮਹੀਨੇ ਜੇ ਲਗਭਗ ਹੋ ਗਏ ਆ ਅੱਜ ਕੱਲ੍ਹ ਅੱਜ ਕੱਲ੍ਹ ਦਾ ਇਹਨਾਂ ਨੂੰ ਲਾਰਾ ਲਾ ਕੇ ਤੇ ਹੁਣ ਜਦੋਂ ਇਹ ਇਨਸਾਫ ਹਵਾਤੀ ਇਹ ਕਹਿੰਦੇ ਜਾਂ ਸਾਡੇ ਬੱਚੇ ਨੂੰ ਬਾਹਰ ਭੇਜੋ ਜਾਂ ਸਾਡੇ ਪੈਸੇ ਵਾਪਸ ਕਰੋ ਤੇ ਜਦੋਂ ਇਹਨਾਂ ਨੂੰ ਗਾੜੀਆਂ ਦੇ ਪੈਸੇ ਦੀ ਮੰਗ ਕਰਦੇ ਆ ਤੇ ਗਾੜੀਆਂ ਗਾਲੀ ਕਲੋਜ਼ ਕਰਦੇ ਤੇ ਧਮਕੀਆਂ ਜਾਨੋ ਮਾਰਨ ਦੀਆਂ ਇਹਨਾਂ ਨੂੰ ਦਿੰਦੇ ਆ